ਇਹ ਸਕੂਲ ਐਂਡ ਜਿਹੜਾ ਮੈਡੀਕਲ ਆ, ਇਹਦਾ ਤਾਣਾ ਬਾਣਾ ਕਿੱਥੋਂ ਲਿਬੜਿਆ? ਜਦੋਂ ਇਹਦੇ ਵਿੱਚ ਪੋਲੀਟੀਸ਼ਨ ਇਨਵੋਲਵ ਹੋ ਗਏ ਨਾ, ਉਹਨਾਂ ਵੱਡੇ ਵੱਡੇ ਹਸਪਤਾਲ ਬਣਾਉਣੇ ਸ਼ੁਰੂ ਕਰਤੇ, ਉਹਨਾਂ ਵੱਡੇ ਵੱਡੇ ਸਕੂਲ ਬਣਾਉਣੇ ਸ਼ੁਰੂ ਕਰਤੇ। ਫਿਰ ਡਿਸਪੈਂਸਰੀਜ਼ ਲਈ, ਸਰਕਾਰੀ ਸਕੂਲਾਂ ਲਈ ਗ੍ਰਾਂਟਾਂ ਖਤਮ ਹੋਣੀਆਂ ਸ਼ੁਰੂ ਹੋ ਗਈਆਂ। ਉਹਨਾਂ ਦਾ ਪੱਧਰ ਜਿਹੜਾ ਉਹ ਮਾੜਾ ਕਰਨਾ ਸ਼ੁਰੂ ਕਰ ਦਿੱਤਾ, ਕਿਉਂਕਿ ਆਪਣੇ ਕੰਮ ਚਲਾਉਣੇ ਸੀਗੇ। ਇਹੀ ਹਾਲ ਮੈਡੀਕਲ ਦਾ ਹੋਇਆ, ਡਿਸਪੈਂਸਰੀਆਂ ਦੀ ਹਾਲਤ। ਅਸੀਂ ਡਿਸਪੈਂਸਰੀਆਂ ਜਾਂਦੇ, ਡਾਕਟਰ ਦੀ ਕਿੰਨੀ ਇੱਜ਼ਤ ਕਰੀਦੀ ਸੀ, ਸਰਕਾਰੀ ਜਿਹੜਾ ਡਾਕਟਰ ਹੁੰਦਾ ਸੀਗਾ। ਉਹਨਾਂ ਦਾ ਪੱਧਰ ਇੰਨਾ ਗਿਰਾਉਣਾ ਸ਼ੁਰੂ ਕਰ ਦਿੱਤਾ, ਉਹਦੇ ਵਿੱਚ ਭਰਤੀ ਘੱਟ ਕਰਨੀ ਸ਼ੁਰੂ ਕਰ ਦਿੱਤੀ। ਇੱਕ ਇੱਕ ਸਕੂਲ ਦੇ ਵਿੱਚ ਮੇਰੇ ਖਿਆਲ ਇੱਕ ਇੱਕ ਟੀਚਰ ਵੀ ਚੱਲਦਾ ਹਨਾ, ਉਹ ਕਿੰਨਾ ਕੁ ਬੱਚਿਆਂ ਨੂੰ ਪੜ੍ਹਾਊਗਾ ਤੇ ਕਿੰਨਾ ਕੁ ਸਾਰੇ ਸਕੂਲ ਦਾ ਧਿਆਨ ਰੱਖੂਗਾ? ਇਸ ਤਰੀਕੇ ਉਹਦਾ ਪੱਧਰ ਜਿਹੜਾ ਸੁੱਟਿਆ ਗਿਆ ਔਰ ਮੈਡੀਕਲ ਤੇ ਐਜੂਕੇਸ਼ਨ ਸਿਸਟਮ ਸੀਗਾ ਪੰਜਾਬ ਦਾ, ਉਹ ਫੇਲ ਕੀਤਾ ਗਿਆ। ਕਈ ਸਟੇਟ ਦੇ ਵਿੱਚ ਜਾਓ, ਆਪਾਂ ਚੰਡੀਗੜ੍ਹ 'ਚ ਤਰਲੇ ਲੈਂਦੇ ਆ ਸਰਕਾਰੀ ਸਕੂਲ 'ਚ ਦਾਖਲ ਹੋਣ ਦੇ, ਜਿਹੜੇ ਵੀ ਉੱਥੇ ਚੰਗੇ ਸਕੂਲ ਹੈਗੇ ਨੇ ਹਨਾ, ਐਡਮਿਸ਼ਨ ਤੱਕ ਨਹੀਂ ਦਿੰਦੇ ਉਹ ਬਿਨਾਂ ਟੈਸਟ ਤੋਂ, ਤੇ ਸਾਡੇ ਸਕੂਲਾਂ ਦਾ ਪੱਧਰ ਸੁੱਟ ਦਿੱਤਾ ਗਿਆ। ਇਹ ਜਿਹੜਾ ਪੋਲੀਟੀਕਲ ਮਾਫੀਆ ਵਿੱਚ ਆ ਗਿਆ, ਉਹਨੇ ਸਾਰੇ ਦਾ ਇਹਦਾ ਪੱਧਰ ਜਿਹੜਾ ਉਹ ਖਰਾਬ ਕੀਤਾ। ਮੈਂ ਨਹੀਂ ਕਹਿੰਦਾ ਝਾੜੂ ਵਾਲਿਆਂ ਕੀਤਾ, ਪਿਛਲੀਆਂ ਸਰਕਾਰਾਂ ਦੇ ਵੱਡੇ ਵੱਡੇ ਤੁਸੀਂ ਮੰਤਰੀ ਐਮਐਲਏ ਵੇਖੋ, ਜਾਂ ਉਹਨਾਂ ਦੇ ਸਕੂਲ ਨੇ ਜਾਂ ਉਹਨਾਂ ਦੇ ਹਸਪਤਾਲ ਨੇ। ਇੱਥੇ ਹੋਇਆ ਕੀ ਆ? ਜਦੋਂ ਪਿਛਲੀਆਂ ਸਰਕਾਰਾਂ ਸੀਗੀਆਂ, ਮੈਂ ਕਹਿੰਦਾ ਸੀਗਾ ਕਿ ਜਦੋਂ ਕੋਈ ਮੰਤਰੀ ਬਣਦਾ ਨਾ, ਜੇ ਕੋਈ ਐਜੂਕੇਸ਼ਨ ਮਿਨਿਸਟਰ ਬਣਨਾ ਚਾਹੀਦਾ ਤੇ ਉਹ ਸਰਕਾਰੀ ਸਕੂਲ ਦਾ ਟੀਚਰ ਬਣਨਾ ਚਾਹੀਦਾ। ਜੇ ਕੋਈ ਹੈਲਥ ਮਿਨਿਸਟਰ ਬਣਨਾ ਚਾਹੀਦਾ ਤੇ ਉਹ ਸਰਕਾਰੀ ਸਕੂਲ ਦਾ ਕੋਈ ਰਿਟਾਇਰ ਜਿਹੜਾ ਡਾਕਟਰ ਹੈ ਉਹ ਬਣਨਾ ਚਾਹੀਦਾ। ਇੱਥੇ ਹੋਇਆ ਕੀ ਹੈ ਯਾਰ? ਜਿਹੜਾ ਕੋਈ ਬੰਦਾ ਸਰ ਐਜੂਕੇਸ਼ਨ ਮਿਨਿਸਟਰ ਬਣਦਾ ਸੀ, ਉਹਦੇ ਪ੍ਰਾਈਵੇਟ ਸਕੂਲ ਨੇ ਬਹੁਤ ਸਾਰੇ। ਜਿਹੜਾ ਕੋਈ ਹੈਲਥ ਮਿਨਿਸਟਰ ਬਣਦਾ, ਉਹਦੇ ਪ੍ਰਾਈਵੇਟ ਹਸਪਤਾਲ ਨੇ। ਜਿਹੜਾ ਕੋਈ ਸ਼ਰਾਬ ਦੇ ਠੇਕੇ ਲੈਂਦਾ, ਉਹ ਐਕਸਾਈਜ਼ ਮਿਨਿਸਟਰ ਬਣ ਜਾਂਦਾ। ਜਿਹੜਾ ਕੋਈ ਇਲੀਗਲ ਕਲੋਨੀਆਂ ਕੱਢਦਾ, ਉਹ ਲੋਕਲ ਬਾਡੀ ਮਿਨਿਸਟਰ ਬਣ ਜਾਂਦਾ। ਆਹ ਹਾਲਾਤ, ਪੰਜਾਬ ਦਾ ਤਾਣਾ ਬਾਣਾ ਹੀ ਵਿਗੜ ਗਿਆ ਯਾਰ।